ਮਿੱਤਰੋ, ਅੱਜ ਦੀ ਵੀਡੀਓ ਨੂੰ ਤੁਹਾਡਾ ਸ਼ੇਅਰ ਕਰਨ ਦਾ ਹੱਕ ਬਣਦਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਵਾਸਤੇ 3 ਘੋੜੀਆਂ, 2 ਵਿਸੇਰੀਆਂ, 2 ਘੋੜੇ, 1 ਵਿਸੇਰਾ ਲੈ ਕੇ ਆਇਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਾਕੀ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਦਿੱਤੀ ਜਿਹੜੀ ਬੈਲ ਆਈਕਨ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ। ਤੇ ਜੇ ਕੋਈ ਮੇਰਾ ਵੀਰ ਭਰਾ, ਸੱਜਣ ਮਿੱਤਰ ਵੀਡੀਓ ਕਰਵਾਉਣ ਦਾ ਚਾਹਵਾਨ ਹੈਗਾ ਤਾਂ ਮੈਂ ਆਪਦਾ ਨੰਬਰ ਵੀਡੀਓ ਦੇ ਐਂਡ ਵਿੱਚ ਵੀ ਦੇ ਦੂੰਗਾ ਤੇ ਇੱਕ ਵਾਰੀ ਮੈਂ ਬੋਲ ਵੀ ਦਿੰਨਾ, 80548 20340, ਇਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ ਜੇ ਕੋਈ ਮੇਰਾ ਵੀਰ ਭਰਾ ਵੀਡੀਓ ਕਰਵਾਉਣ ਦਾ ਚਾਹਵਾਨ ਹੈਗਾ। ਤੇ ਜਿਹੜੀ ਪਹਿਲੇ ਨੰਬਰ ਤੇ ਘੋੜੀ ਆ, ਕਰਦੇ ਆ ਡਿਟੇਲ ਬਾਰੇ ਗੱਲਬਾਤ। 61 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, 7 ਸਾਲ ਉਮਰ ਹੈਗੀ, 8 ਮਹੀਨਿਆਂ ਦੀ ਘੋੜੀ ਗੱਭਣ ਹੈ ਨੁਕਰੇ ਘੋੜੇ ਤੋਂ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਰਾਮਗੜ੍ਹ ਛੰਨਾ ਪਿੰਡ ਹੈ, ਨਾਭਾ ਰੋਡ ਪਟਿਆਲਾ। ਨੰਬਰ ਦੇ ਦਾ ਸਕਰੀਨ ਤੇ, ਜੇ ਕੋਈ ਡਿਟੇਲ ਮਾੜੀ ਮੋਟੀ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਪੁੱਛ ਸਕਦੇ ਹੋ ਤੇ ਕਰ ਲਿਓ ਗੱਲਬਾਤ। ਤੇ ਦੂਜੇ ਨੰਬਰ ਤੇ ਜਿਹੜੀ ਘੋੜੀ ਆ, ਇਹ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਆ ਆਪਾਂ। 7 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, 59 ਪਲੱਸ ਹਾਈਟ ਹੈ, ਮੌਕੇ ਦੀ ਘੋੜੀ ਹੈ, ਇਸ ਟਾਈਮ ਖਾਲੀ ਹੈ ਜੀ ਤੇ ਅੰਦਰ ਦੀ ਸਾਫ਼ ਹੈ, ਸਾਊ ਸੀਲ ਵੀ ਪੂਰੀ ਆ। ਤੇ ਰੇਟ ਬਾਈ ਹੋਰੇ ਇਹਦਾ ਵੀ ਫੋਨ ਤੇ ਦੱਸਣਗੇ। ਤੇ ਜਿਹੜੀ ਪਹਿਲੇ ਨੰਬਰ ਤੇ ਘੋੜੀ ਸੀ ਤੇ ਆ ਦੂਜੇ ਨੰਬਰ ਤੇ ਘੋੜੀ ਆ, ਦੋਨਾਂ ਦਾ ਰੇਟ ਬਾਈ ਹੋਰੇ ਫੋਨ ਤੇ ਦੱਸਣਗੇ। ਤੇ ਏਰੀਆ ਮੇਰੇ ਵੀਰ ਭਰਾਵੋ ਦੁਬਾਰੇ ਦੱਸ ਦਿੰਨਾ ਮੈਂ, ਏਰੀਆ ਹੈਗਾ ਰਾਮਗੜ੍ਹ ਛੰਨਾ ਪਿੰਡ ਹੈ, ਨਾਭਾ ਰੋਡ ਪਟਿਆਲਾ। ਨੰਬਰ ਦਿੱਤਾ ਹੋਇਆ ਸਕਰੀਨ ਤੇ ਮੈਂ, ਬਾਕੀ ਗੱਲਬਾਤ ਕਰ ਲਿਓ। ਦੋਨੇ ਘੋੜੀਆਂ ਬਾਈ ਹੋਰਿਆਂ ਦੇ ਕੋਲ ਹੀ ਆ, ਬੇਝਿਜਕ ਹੋ ਕੇ ਗੱਲਬਾਤ ਕਰਕੇ ਸਾਰੀ ਡਿਟੇਲ ਪੁੱਛ ਲਿਓ ਤੇ ਬਾਕੀ ਖਰੀਦ ਲਿਓ। ਤੇ ਤੀਜੇ ਨੰਬਰ ਤੇ ਘੋੜਾ ਮਿੱਤਰੋ, ਘੋੜਾ ਬਹੁਤ ਵਧੀਆ, ਮੌਕਾ ਹੀ ਆ, ਜੇ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਬੇਝਿਜਕ ਹੋ ਕੇ ਖਰੀਦ ਲਓ, ਕੋਈ ਕਮੀ ਪੇਸ਼ੀ ਨਹੀਂ, ਫੁੱਲ ਰਿਪੋਰਟਾਂ ਓਕੇ ਨੇ। ਤੇ 5.5 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਰਾਈਡਿੰਗ ਦਾ ਪਾਸ ਹੈ, 62 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਮੱਜੂ ਕੇ ਪਿੰਡ ਖੜਾ ਗਾ। ਤੇ ਰੇਟ ਬਾਈ ਹੋਰੇ ਦੱਸਣਗੇ ਫੋਨ ਤੇ, ਬਾਕੀ ਥੋੜਾ ਬਹੁਤਾ ਮਾਣ ਤਾਣ ਹੋਰ ਹੋ ਜਾਊਗਾ ਰੇਟ ਚੋਂ ਜੇ ਆਪਣੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਖਰੀਦੋਗੇ। ਤੇ ਕਰ ਲਿਓ ਜੀ ਗੱਲਬਾਤ, ਡਿਟੇਲ ਆਪਾਂ ਨੂੰ ਜਿੰਨੀ ਕੁ ਮਾਲਕ ਵੀਰਾਂ ਨੇ ਦੱਸੀ ਸੀ ਤੁਹਾਡੇ ਨਾਲ ਸਾਂਝੀ ਕਰਤੀ। ਤੇ ਜਿਹੜੀ ਪਹਿਲੇ ਨੰਬਰ ਤੇ 2 ਘੋੜੀਆਂ ਸੀ ਉਹ ਇੱਕ ਹੀ ਵੀਰ ਭਰਾ ਦੇ ਕੋਲ ਨੇ, ਤੇ ਜਿਹੜਾ ਤੀਜੇ ਨੰਬਰ ਤੇ ਘੋੜਾ ਇਹ ਹੋਰ ਵੀਰ ਭਰਾ ਦੇ ਕੋਲ ਆ। ਤੇ ਹੁਣ ਆਪਣੇ ਕੋਲੇ ਚੌਥੇ ਨੰਬਰ ਤੇ ਹੈਗੀ ਆ ਬਸ਼ੇਰੀ। ਤੇ ਮਿੱਤਰੋ, ਆਹ ਬਸ਼ੇਰੀ ਦੀ ਉਮਰ ਹੈਗੀ 8 ਮਹੀਨੇ, ਬਹੁਤ ਵਧੀਆ ਬਸ਼ੇਰੀ ਆ, ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ, ਕੰਨ ਕਨੌਤੀ ਦੀ ਸ਼ੌਕੀਨ ਆ, ਕੱਟ ਕੁਆਲਿਟੀ ਬੋਡੀ ਬਣਤਰ ਬਹੁਤ ਸੋਹਣਾ। ਤੇ ਮਾਂ ਇਹਦੀ ਹੈਗੀ ਐਡਮ ਦੀ, ਤੇ ਮੋਗਾ ਏਰੀਆ ਬਾਈ ਹੋਰਿਆਂ ਦਾ। ਨੰਬਰ ਸਕਰੀਨ ਤੇ ਦੇਤਾ, ਰੇਟ ਦੱਸਣਗੇ ਫੋਨ ਤੇ। ਬਾਕੀ ਬੇਝਿਜਕ ਹੋ ਕੇ ਗੱਲਬਾਤ ਕਰ ਲਿਓ ਬਾਈ ਹੋਰਿਆਂ ਨਾਲ, ਰੇਟ ਤੁਹਾਨੂੰ ਦੱਸ ਦੇਣਗੇ, ਫੋਨ ਲਾ ਲਿਓ। ਤੇ ਬਹੁਤ ਵਧੀਆ ਬਸ਼ੇਰੀ ਆ ਤੇ ਗੱਲਬਾਤ ਕਰ ਲਿਓ ਜੀ। ਪੰਜਵੇਂ ਨੰਬਰ ਤੇ ਆਪਣੇ ਕੋਲੇ ਹੈਗਾ ਗਾ ਘੋੜਾ, 2 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, 60 ਪਲੱਸ ਹਾਈਟ ਹੈ ਤੇ ਜੰਮੂ ਏਰੀਆ ਬਾਈ ਹੋਰਿਆਂ ਦਾ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 90,000, 90,000 ਮੁੱਲ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ।
ਤੇ ਕਰ ਲਿਓ ਗੱਲਬਾਤ। ਡਿਟੇਲ ਜਿੰਨੀ ਕੁ ਦੱਸੀ ਸੀ ਸਾਂਝੀ ਕਰਤੀ, ਦੁਬਾਰਾ ਦੱਸ ਦਿੰਦਾ ਇੱਕ ਵਾਰੀ। ਤੇ 2 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, 60 ਪਲੱਸ ਹਾਈਟ ਹੈ, 90,000 ਮੁੱਲ ਕਰਦੇ ਆ ਤੇ ਜੰਮੂ ਏਰੀਆ ਬਾਈ ਹੋਰਿਆਂ ਦਾ। ਤੇ ਕਰ ਲਿਓ ਜੀ ਗੱਲਬਾਤ। ਨੰਬਰ ਛੇਵੇਂ ਤੇ ਆਪਣੇ ਕੋਲੇ ਹੈਗੀ ਆ ਬਸ਼ੇਰੀ। ਤੇ ਬਸ਼ੇਰੀ ਮਿੱਤਰੋ ਹੈਗੀ ਆ ਇਹ ਆਪਣੀ 4 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ ਬਸ਼ੇਰੀ ਦੀ। ਭਾਗਸਰ ਵਾਲੇ ਵੱਡੇ ਘੋੜੇ ਦੀ ਬੱਚੀ ਆ ਤੇ ਮਾਂ ਇਹਦੀ ਹੈਗੀ ਆ ਨੀਲੀ ਚੰਬੀ। ਤੇ ਰੇਟ ਬਾਈ ਹੋਰੇ 50,000 ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਏਰੀਆ ਬਾਈ ਹੋਰਿਆਂ ਦਾ ਮੁਕਤਸਰ ਆ, ਮੁਕਤਸਰ ਦੇ ਕੋਲ ਪਿੰਡ ਆ ਬਾਈ ਹੋਰਿਆਂ ਦਾ। ਤੇ ਡਿਟੇਲ ਮੈਂ ਦੁਬਾਰੇ ਦੱਸ ਦਿੰਦਾ। 4 ਮਹੀਨੇ ਉਮਰ ਹੈ, ਭਾਗਸਰ ਵਾਲੇ ਵੱਡੇ ਘੋੜੇ ਦੀ ਬੱਚੀ ਆ, ਮਾਂ ਇਹਦੀ ਨੀਲੀ ਚੰਬੀ ਆ, ਮੁਕਤਸਰ ਏਰੀਆ ਬਾਈ ਹੋਰਿਆਂ ਦਾ, 50,000 ਮੁੱਲ ਕਰਦੇ ਆ ਤੇ ਗੱਲਬਾਤ ਕਰ ਲਿਓ। ਨੰਬਰ ਲਾਸਟ ਤੇ ਆਪਣੇ ਕੋਲੇ ਹੈਗਾ ਬਸ਼ੇਰਾ ਗਾ। ਤੇ ਬਸ਼ੇਰਾ ਇਹ ਅਲੀਸ਼ਾਨ ਲਾਈਨ ਦਾ ਤੇ ਪਿਓ ਦੀ ਹਾਈਟ 65 ਇੰਚ ਆ ਤੇ 5 ਮਹੀਨੇ ਉਮਰ ਹੈ ਜੀ। ਤੇ ਬਾਈ ਹੋਰੇ ਮਜਬੂਰੀ 'ਚ ਸੇਲ ਕਰ ਰਹੇ ਆ। ਬਸ਼ੇਰਾ ਬਹੁਤ ਵਧੀਆ ਤੇ ਚੰਗੀ ਹਾਈਟ ਕਰੂਗਾ। ਰਾਮਾ ਮੰਡੀ ਕੋਲ ਪਿੰਡ ਆ ਬਾਈ ਹੋਰਿਆਂ ਦਾ, ਜ਼ਿਲ੍ਹਾ ਬਠਿੰਡਾ। ਤੇ ਗੱਲਬਾਤ ਕਰ ਲਿਓ। ਜਿੰਨੀ ਕੁ ਡਿਟੇਲ ਆਪਾਂ ਨੂੰ ਪਤਾ ਸੀ ਸਾਰੇ ਜਾਨਵਰਾਂ ਦੀ ਤੁਹਾਡੇ ਨਾਲ ਸਾਂਝੀ ਕਰਤੀ। ਅਲੱਗ-ਅਲੱਗ ਵੀਰ ਭਰਾਵਾਂ ਦੇ ਕੋਲ ਜਾਨਵਰ ਆ, ਜਿਵੇਂ ਜਿਵੇਂ ਵੀਡੀਓ ਦੇਖੀ ਆ ਉਵੇਂ ਉਵੇਂ ਨੰਬਰ ਆਪਾਂ ਸਕਰੀਨ ਤੇ ਸ਼ੋਅ ਕੀਤੇ ਹੋਏ ਸੀ ਤੇ ਗੱਲਬਾਤ ਕਰ ਲਿਓ ਜੀ। ਪੇਜ ਨੂੰ ਫੋਲੋ ਜ਼ਰੂਰ ਕਰਿਓ, ਜੇ ਕੋਈ ਗਲਤੀ ਹੋ ਗਈ ਹੋਈ ਤਾਂ ਮਾਫ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।